ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਅੱਜ ਦੀ ਇਹ ਖਾਸ ਵੀਡੀਓ ਰਹਿਣ ਵਾਲੀ ਹੈ ETT 2364 candidate ਲਈ ਔਰ ETT 2364 ਨੂੰ ਲੈ ਕੇ ਦੋ ਵੱਡੀਆਂ Update ਵੀ ਜੋ ਹੈ ਉਹ ਆ ਰਹੀਆਂ, ਜੋ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਔਰ ਇਸ ਤੋਂ ਇਲਾਵਾ ਤੁਹਾਡਾ ਮੇਨ ਡਾਊਟ ਜੋ ਹੈ ਉਹ B.Ed ਔਰ Nios ਵਾਲਿਆਂ ਦਾ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਕਲੀਅਰ ਕਰਾਂਗੇ। ਸਭ ਤੋਂ ਪਹਿਲਾਂ ਜੋ Update ਹੈ, ਉਸ ਦੇ ਉੱਪਰ ਮੈਂ ਤੁਹਾਨੂੰ ਲੈ ਕੇ ਚੱਲਦਾ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਜੋ ਮਹਾਵੀਰ ਸਿੰਘ and other versus State of Punjab and other ਵਾਲਾ case ਹੈ, ਜਿਸ ਦੇ ਵਿੱਚ ਐਡਵੋਕੇਟ ਵਿਕਾਸ ਚਤਰਥ ਨੇ, ਇਸ ਦੀ ਨੈਕਸਟ ਡੇਟ ਜੋ ਹੈ ਉਹ 5 ਜੁਲਾਈ 2024 ਹੈ ਔਰ ਇਸ ਨੂੰ ਜੋ ਹੈ ਕੋਰਟ ਨੰਬਰ 28 ਔਰ ਸੀਰੀਅਲ ਨੰਬਰ 214 ਅਲੋਟ ਹੋ ਚੁੱਕਿਆ ਹੈ। ਲੇਕਿਨ Update ਇਸ ਤੋਂ ਇਲਾਵਾ ਵੀ ਹੈ। Update ਇਹ ਹੈ ਕਿ ਇਸ ਦੇ ਵਿੱਚ ਜੋ ਹੈ ਦੋ CM file ਕੀਤੀਆਂ ਗਈਆਂ। ਇੱਕ ਇਹ ਵਾਲੀ CM ਹੈ ਔਰ ਇੱਕ ਉੱਪਰ ਜੋ ਹੈ ਪਹਿਲੇ ਨੰਬਰ ਤੇ ਹੈ, ਠੀਕ ਹੈ। ਔਰ ਇਸ CM ਦੀ ਡਿਟੇਲ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਸਭ ਤੋਂ ਪਹਿਲਾਂ ਇਹ CM ਹੈ, ਜਿਸ ਦਾ ਨੰਬਰ ਹੈ 10080 CWP 2024। 2 ਜੁਲਾਈ 2024 ਨੂੰ ਜੋ ਹੈ ਰਜਿਸਟਰ ਕੀਤੀ ਗਈ ਹੈ। ਮੇਨ case 14546 2024 ਵਿੱਚ, party Deepak Kumar and other versus State of Punjab and other ਔਰ ਐਡਵੋਕੇਟ ਵਿਕਾਸ ਚਤਰਥ ਨੇ। ਔਰ ਦੂਸਰੀ CM ਇਹ ਵਾਲੀ ਹੈ, ਜੋ ਕਿ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਹੈ, ਜਿਸ ਦਾ ਨੰਬਰ ਹੈ 10054 CWP 2024, main case 14547 2024, party ਜੋ ਹੈ ਮਹਾਵੀਰ ਸਿੰਘ and other versus State of Punjab and other ਔਰ ਐਡਵੋਕੇਟ ਜੋ ਹੈ ਉਹ ਵਿਕਾਸ ਚਤਰਥ ਨੇ। ਸੋ ਇਸ ਤੋਂ ਇਲਾਵਾ ਜੋ ਕੱਲ੍ਹ ਦੀ ਹੀਅਰਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਤੁਹਾਡਾ ਸਭ ਦਾ ਮੇਨ ਡਾਊਟ ਇਹ ਹੈ ਕਿ B.Ed ਔਰ Nios ਵਾਲੇ ਬਾਹਰ ਹੋਣਗੇ ਜਾਂ ਇਨ ਹੋਣਗੇ, ਤਾਂ ਇਸ ਦੇ ਕਿੰਨੇ ਪਰਸੈਂਟ ਚਾਂਸ ਆ ਕਿ ਕੱਲ੍ਹ ਜੋ ਹੈ ਉਹ ਸੁਣਵਾਈ ਕੰਪਲੀਟ ਹੋ ਸਕਦੀ ਆ। ਸੋ ਬੇਸਿਕਲੀ ਦੇਖੋ ਕਿ ਜਿਵੇਂ ਕਿ ਤੁਹਾਨੂੰ ਸੁਣਨ ਦੇ ਵਿੱਚ ਆਇਆ ਕਿ ਡਿਪਾਰਟਮੈਂਟ ਦੇ ਕੋਲੋਂ ਜੋ ਹੈ ਉਹ ਜਵਾਬ ਮੰਗਿਆ ਗਿਆ ਸੀ ਔਰ ਹੋ ਸਕਦਾ ਹੈ ਕਿ ਡਿਪਾਰਟਮੈਂਟ ਜੋ ਹੈ ਉਹ ਕੱਲ੍ਹ ਜਵਾਬ ਆਪਣਾ ਦੇ ਦੇ, ਲੇਕਿਨ ਜੋ B.Ed ਔਰ Nios ਵਾਲੇ ਆ, ਉਹ ਉਸ ਜਵਾਬ ਦੇ ਜਵਾਬ ਨੂੰ ਦੇਣ ਲਈ ਜੋ ਹੈ ਕੁਝ ਸਮਾਂ ਮੰਗ ਸਕਦੇ ਆ ਔਰ ਹੋ ਸਕਦਾ ਹੈ ਇਸ ਸਮੇਂ ਮੰਗਣ ਦੇ ਕਰਕੇ ਕੀ ਹੈ, ਇੱਕ ਅਗਲੀ ਤਰੀਕ ਜੋ ਹੈ ਉਹ ਮਿਲ ਸਕਦੀ ਹੈ ਔਰ ਹੋ ਸਕਦਾ ਕਿ ਜੋ ਇੰਟਰਿਮ ਰਿਲੀਫ ਹੈ ਉਸ ਨੂੰ ਬਰਕਰਾਰ ਰੱਖਿਆ ਜਾਏ। ਇਸ ਦੇ ਚਾਂਸ ਜੋ ਹੈ ਉਹ ਕਾਫੀ ਲੱਗ ਰਹੇ ਆ, ਕਿਉਂਕਿ ਜਦੋਂ ਡਿਪਾਰਟਮੈਂਟ ਦੇ ਕੋਲੋਂ ਆਪਣਾ ਪੱਖ ਰੱਖਿਆ ਜਾਏਗਾ ਤਾਂ ਹੋ ਸਕਦਾ ਹੈ ਕਿ B.Ed ਵਾਲੇ ਕੈਂਡੀਡੇਟ ਵੀ ਜੋ ਹੈ ਜਾਂ Nios ਵਾਲੇ ਕੈਂਡੀਡੇਟ ਜੋ ਹੈ, ਉਸ ਜਵਾਬ ਜੋ ਡਿਪਾਰਟਮੈਂਟ ਦੇ ਵੱਲੋਂ ਦਿੱਤਾ ਗਿਆ ਹੈ ਉਸ ਦਾ ਆਨਸਰ ਕਰਨ ਲਈ ਕੁਝ ਵਕਤ ਮੰਗ ਸਕਦੇ ਆ ਔਰ ਇਸ ਦੇ ਉੱਪਰ ਕੀ ਹੈ, ਅਗਲੀ ਡੇਟ ਜੋ ਹੈ ਉਹ ਮਿਲ ਸਕਦੀ ਹੈ। ਇਸ ਤੋਂ ਇਲਾਵਾ ਇਹ ਚਾਂਸ ਹੈ ਕਿ ਡਿਪਾਰਟਮੈਂਟ ਦੇ ਵੱਲੋਂ ਜੋ ਜਵਾਬ ਦਿੱਤਾ ਗਿਆ ਹੈ, ਉਸ ਨੂੰ ਆਧਾਰ ਮੰਨ ਕੇ ਜੋ ਹੈ ਔਰ ਸੁਪਰੀਮ ਕੋਰਟ ਦੀ ਜੋ ਜੱਜਮੈਂਟ ਆਈ ਹੋਈ ਹੈ, ਉਸ ਨੂੰ ਆਧਾਰ ਬਣਾ ਕੇ B.Ed ਵਾਲਿਆਂ ਕੈਂਡੀਡੇਟ ਨੂੰ ਇਸ ਭਰਤੀ ਤੋਂ ਬਾਹਰ ਕੀਤਾ ਜਾ ਸਕਦਾ। ਔਰ ਬਾਕੀ ਤੁਹਾਨੂੰ ਕੱਲ੍ਹ ਜੋ ਸੁਣਵਾਈ ਹੋਏਗੀ, ਉਸ ਦੇ ਉੱਪਰ ਪੂਰੀ ਡਿਟੇਲ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲ ਜੇਗੀ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲਓ ਔਰ ਵੀਡੀਓ ਨੂੰ ਆਪਣੇ ਸਾਥੀਆਂ ਤੱਕ ਜ਼ਰੂਰ ਸ਼ੇਅਰ ਕਰੋ। ਅਗਰ ਤੁਸੀਂ ਟੈਲੀਗ੍ਰਾਮ ਚੈਨਲ ਤੇ ਜੁੜਨਾ ਚਾਹੁੰਦੇ ਹੋ ਤਾਂ ਲਿੰਕ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਹੋਏਗਾ। Thank you so much.